ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਦਸਮ ਪਾਤਸ਼ਾਹ ਦੇ ਨਾਲ ਜੁੜਿਆ ਸਥਾਨ shri hemkund sahib, ਜਿਸ ਨੂੰ ਗੁਰੂ ਗੋਬਿੰਦ ਸਿੰਘ ਜੀ ਦੇ ਪਿਛਲੇ ਜਨਮ ਦੇ ਨਾਲ ਜੋੜ ਕੇ ਸਿੱਖ ਸੰਗਤ ਦੇਖਦੀ ਹੈ ਅਤੇ ਦਿਲੋਂ ਪੂਰੀ ਸ਼ਰਧਾ ਦੇ ਨਾਲ ਉਹਦੀ ਯਾਤਰਾ ਤੇ ਵੀ ਜਾਂਦੀ ਹੈ। ਗਰਮੀਆਂ ਦੇ ਵਿੱਚ ਕੁਝ ਮਹੀਨੇ ਵਾਸਤੇ ਇਹ ਯਾਤਰਾ ਸ਼ੁਰੂ ਹੁੰਦੀ ਹੈ ਤੇ ਸਰਦੀਆਂ ਦੀ ਸ਼ੁਰੂਆਤ ਹੁੰਦੇ ਹੀ shri hemkund sahib ਦੇ ਕਵਾੜ ਬੰਦ ਕਰ ਦਿੱਤੇ ਜਾਂਦੇ ਨੇ, ਕਿਉਂਕਿ ਉੱਥੇ ਲਗਾਤਾਰ ਭਾਰੀ ਬਰਫ਼ਬਾਰੀ ਹੁੰਦੀ ਰਹਿੰਦੀ ਹੈ। ਹਾਲ ਹੀ ਦੇ ਵਿੱਚ ਉੱਤਰਾਖੰਡ ਦੀ ਚਮੋਲੀ ਜ਼ਿਲ੍ਹੇ ਵਿੱਚ ਹੋਈ ਭਾਰੀ ਬਰਫ਼ਬਾਰੀ ਤੋਂ ਬਾਅਦ shri hemkund sahib ਦੀਆਂ ਕੁਝ ਤਸਵੀਰਾਂ ਸਾਹਮਣੇ ਆਈਆਂ ਨੇ, ਜੋ ਬੇਹੱਦ ਸ਼ਾਨਦਾਰ ਅਤੇ ਖੂਬਸੂਰਤ ਨੇ। shri hemkund sahib ਦੀ ਯਾਤਰਾ ਕਰ ਚੁੱਕੇ ਜਿੰਨੇ ਵੀ ਸ਼ਰਧਾਲੂ ਹੈ ਨੇ, ਉਹਨਾਂ ਨੇ ਉੱਥੇ ਦਾ ਨਜ਼ਾਰਾ ਤਾਂ ਵੇਖਿਆ ਹੈ, ਪਰ ਬਰਫ਼ ਦੀ ਚਾਦਰ ਵਿੱਚ ਢੱਕੇ ਹੋਏ shri hemkund sahib ਦੇ ਗੁਰੂ ਘਰ ਦਾ ਇਹ ਨਜ਼ਾਰਾ ਬਹੁਤ ਘੱਟ ਲੋਕਾਂ ਨੇ ਵੇਖਿਆ ਹੋਵੇਗਾ। ਸਰਦੀਆਂ ਦੀ ਸ਼ੁਰੂਆਤ ਹੁੰਦਿਆਂ ਹੀ shri hemkund sahib ਦੀ ਯਾਤਰਾ ਤਾਂ ਬੰਦ ਕਰ ਦਿੱਤੀ ਜਾਂਦੀ ਹੈ, ਕਿਉਂਕਿ ਲਗਾਤਾਰ ਹੁੰਦੀ ਹੀ ਬਰਫ਼ਬਾਰੀ ਦੇ ਵਿੱਚ ਉੱਥੇ ਸਿੱਖ ਸੰਗਤ ਦਾ ਰਹਿਣਾ ਨਾਮੁਮਕਿਨ ਜਿਹਾ ਹੋ ਜਾਂਦਾ ਹੈ। ਪਰ ਇੰਨੀ ਬਰਫ਼ਬਾਰੀ ਦੇ ਵਿੱਚ ਵੀ ਕਈ ਸਿੰਘ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪੂਰੇ ਮਾਨ ਅਤੇ ਮਰਿਆਦਾ ਦੇ ਨਾਲ ਸੇਵਾ ਵੀ ਕਰਦੇ ਨੇ। ਅਤੇ ਜਦੋਂ ਬਰਫ਼ਬਾਰੀ ਬੰਦ ਹੁੰਦੀ ਹੈ, ਗਰਮੀਆਂ ਦੀ ਸ਼ੁਰੂਆਤ ਹੁੰਦੀ ਹੈ, ਫਿਰ ਤੋਂ shri hemkund sahib ਦੇ ਕਬਾੜ ਖੁੱਲ੍ਹਦੇ ਨੇ, ਤਾਂ ਇਹੀ ਸਿੰਘ ਹੁੰਦੇ ਨੇ ਜਿਹੜੇ ਸਭ ਤੋਂ ਪਹਿਲਾਂ ਸਿੱਖ ਸੰਗਤ ਵਾਸਤੇ ਰਸਤਾ ਵੀ ਬਣਾਉਂਦੇ ਨੇ, ਬਰਫ਼ ਕੱਟ-ਕੱਟ ਕੇ ਸਿੱਖ ਸੰਗਤ ਨੂੰ shri hemkund sahib ਤੱਕ ਪਹੁੰਚਾਉਂਦੇ ਨੇ। ਉਮੀਦ ਕਰਦੇ ਹਾਂ ਬਰਫ਼ ਦੀ ਚਾਦਰ ਵਿੱਚ ਢੱਕੇ shri hemkund sahib ਦੀਆਂ ਇਹਨਾਂ ਤਸਵੀਰਾਂ ਨੂੰ ਵੇਖ ਕੇ ਤੁਹਾਡਾ ਦਿਲ ਵੀ ਜ਼ਰੂਰ ਨਿਹਾਲ ਹੋਇਆ ਹੋਵੇਗਾ। ਵੀਡੀਓ ਚੰਗੀ ਲੱਗੀ ਹੋਵੇ, ਹੋਰ ਸੰਗਤਾਂ ਦੇ ਨਾਲ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਤਾਂ ਕਿ ਉਹ ਵੀ ਦਰਸ਼ਨ ਕਰ ਸਕਣ ਇਸ ਅਦਭੁਤ ਨਜ਼ਾਰੇ ਦੇ। ਬਾਕੀ ਆਪਣੀਆਂ ਭਾਵਨਾਵਾਂ ਨੀਚੇ ਕਮੈਂਟਸ ਦੇ ਵਿੱਚ ਤੁਸੀਂ ਵਿਅਕਤ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।